ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer ghuman। ਹੋਰ ਸੁਣਾਓ, ਤੁਸੀਂ ਸਾਰੇ ਜਣੇ ਕਿਵੇਂ ਹੋ? I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਹਾਂਜੀ ਫੈਮਿਲੀ, ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਹਾਂਜੀ ਗਾਇਸ, ਸਭ ਤੋਂ ਪਹਿਲਾਂ ਮੈਂ ਰਿਕੁਐਸਟ ਕਰਨਾ ਚਾਹੁੰਦੀ ਹਾਂ, ਜਿਹੜੇ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਹਰ ਇੱਕ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਣੀ ਵੀਡੀਓ ਅਗਰ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤੁਹਾਨੂੰ, ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਛੱਡ ਕੇ ਜਾਇਆ ਕਰੋ, ਤਾਂ ਕਿ ਮੈਨੂੰ ਵੀ ਹੌਸਲਾ ਮਿਲੇ YouTube 'ਤੇ ਕੰਮ ਕਰਨ ਦਾ। ਤੇ ਹਾਂਜੀ ਗਾਇਜ਼, ਦੋ ਤਿੰਨ ਦਿਨਾਂ ਤੋਂ ਮੈਂ ਆ ਰਹੀ ਸੀ ਪਿੰਡ ਮੇਰੇ ਪੇਕੇ, ਤੇ ਇੱਥੇ ਮੈਂ ਦੁਪਹਿਰ ਦਾ ਟਾਈਮ ਸੀਗਾ ਤੇ ਬੱਚੇ ਕਹਿੰਦੇ ਮੈਗੀ ਬਣਾ ਕੇ ਦਿਓ। ਇੱਕ ਮੈਗੀ ਬਣਾਈ ਆਪਾਂ ਨੇ ਤੇ ਦੁਪਹਿਰੇ ਚਾਹ ਨਾਲ ਮੈਗੀ ਬੱਚਿਆਂ ਨੂੰ ਦਿੱਤੀ ਬਣਾ ਕੇ। ਤੇ ਹਾਂਜੀ ਗਾਇਜ਼, ਸਵੇਰੇ ਮੈਂ ਸਿਰ ਨਾਹੀ ਸਿਰ ਨਹਾਈ ਸੀਗੀ, ਕੇਸ ਵਾਹੀ ਨਹੀਂ ਸੀ ਮੈਂ ਅਜੇ। ਤੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਚਲੋ ਹੁਣ ਆਪਾਂ ਕੇਸ ਜਿਹੜੇ ਵਾਹ ਲੈਂਦੇ ਹਾਂ। ਤੇ ਮੂਹਰੇ ਮੈਂ ਅੱਗੇ ਮਿੱਡੀਆਂ ਕਰ ਕਰ ਲਈਆਂ ਛੋਟੀਆਂ ਛੋਟੀਆਂ, ਤੇ ਇਹਨਾਂ ਮਿੱਡੀਆਂ ਨਾਲ ਨਾ ਮੇਰੇ ਵਾਲਾਂ ਦੀ ਗਰੋਥ ਜਿਹੜੀ ਬਹੁਤ ਜ਼ਿਆਦਾ ਫਰਕ ਪੈਣ ਲੱਗ ਗਿਆ। ਤੇ ਪਹਿਲਾਂ ਮੈਂ ਨਾ ਪੋਨੀ ਕਰਕੇ ਰੱਖਿਆ ਕਰਦੀ ਸੀ, ਹੁਣ ਮੈਂ ਓਇਲਿੰਗ ਵੀ ਕਰਨ ਲੱਗ ਗਈ ਤੇ ਓਇਲਿੰਗ ਨਾਲ ਵੀ ਵਾਲਾਂ ਦੀ ਗਰੋਥ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਹਾਂਜੀ ਗਾਇਜ਼, ਤਿਆਰ ਸ਼ਿਆਰ ਹੋ ਕੇ ਮੈਂ ਉਸ ਤੋਂ ਬਾਅਦ ਲੱਗ ਗਈ ਸੀ ਆਪਣੇ ਕੰਮਾਂ ਕਾਰਾਂ ਤੇ। ਤੇ ਬੱਚਿਆਂ ਨੇ ਨਾ ਕਾਫੀ ਜ਼ਿਆਦਾ ਖਿਲਾਰਾ ਜਿਹੜਾ ਪਾ ਰੱਖਿਆ ਸੀਗਾ ਇਸ ਰੂਮ ਦੇ ਵਿੱਚ, ਤੇ ਫਿਰ ਮੈਂ ਸੋਚਿਆ ਵੀ ਚਲੋ ਸਾਰੇ ਘਰ ਦੇ ਵਿੱਚ ਜਿਹੜਾ ਆਪਾਂ ਝਾੜੂ ਲਗਾ ਦਿੰਦੇ ਹਾਂ। ਹਾਂਜੀ ਫੈਮਿਲੀ, ਤੇ ਇੱਧਰ ਮੈਂ ਜਿਹੜਾ ਝਾੜੂ ਕੱਢਦੇ ਕੱਢਦੇ ਮੈਨੂੰ ਯਾਦ ਆਇਆ ਵੀ ਜਿਹੜੇ ਸੋਫਿਆਂ ਦੇ ਕਵਰ ਨੇ ਵੀ ਕਾਫੀ ਜ਼ਿਆਦਾ ਗੰਦੇ ਹੋ ਚੁੱਕੇ ਨੇ, ਵੀ ਇਹਨਾਂ ਨੂੰ ਝਾੜ ਦਈਏ ਪਹਿਲਾਂ। ਤੇ ਮੈਂ ਝਾੜ ਕੇ ਦੁਬਾਰਾ ਜਿਹੜੇ ਸੋਫਿਆਂ ਦੇ ਕਵਰ ਨੇ ਮੈਂ ਵਿਛਾ ਦਿੱਤੇ ਸੀਗੇ। ਤੇ ਵੀ ਸੋਫਿਆਂ ਦਾ ਜਿਹੜਾ ਕਾਫੀ ਜ਼ਿਆਦਾ ਰੇਤਾ ਘੱਟਾ ਪੈ ਰਿਹਾ ਸੀ, ਮੈਂ ਸੋਚਿਆ ਵੀ ਚਲੋ ਇੱਕ ਦਿਨ ਇਹ ਰੂਮ ਦੀ ਵੀ ਆਪਾਂ ਡੀਪ ਕਲੀਨਿੰਗ ਹੈ ਜਿਹੜੀ ਕਰ ਦਾਂਗੇ, ਕਿਉਂਕਿ ਮੰਮੀ ਦੀ ਹੈਲਪ ਕਰ ਦਾਂਗੇ। ਤੁਹਾਨੂੰ ਪਤਾ ਸਾਰਿਆਂ ਨੂੰ ਮੰਮੀ ਬਜ਼ੁਰਗ ਨੇ, ਦੇਖੋ ਨਾ ਕੰਮ ਬਣਦਾ ਨਹੀਂ ਇੰਨਾ, ਤੇ ਸਿਸ ਨੂੰ ਵੀ ਥੋੜ੍ਹਾ ਬਹੁਤਾ ਕੰਮ ਹੁੰਦਾ ਨਾ ਸਲੂਨ ਹੋਣ ਕਰਕੇ। ਤੇ ਇਸ ਕਰਕੇ ਮੈਂ ਸੋਚਿਆ ਵੀ ਚਲੋ ਆਪਾਂ ਜਾਂਦੇ ਜਾਂਦੇ ਜਿਸ ਦਿਨ ਆਪਾਂ ਜਾਵਾਂਗੇ ਉਸ ਤੋਂ ਦੋ ਦਿਨ ਪਹਿਲਾਂ ਜਿਹੜਾ ਆਪਾਂ ਮੰਮੀ ਦੀ ਹੈਲਪ ਕਰ ਦਾਂਗੇ, ਸਾਰੇ ਘਰ ਦੀ ਸਫਾਈ ਕਰਕੇ ਜਾਵਾਂਗੇ। ਤੇ ਹਾਂਜੀ ਗਾਇਜ਼, ਇਸ ਤੋਂ ਬਾਅਦ ਝਾੜ ਇੱਕ ਰੂਮ ਦੇ ਵਿੱਚ ਝਾੜੂ ਲਗਾਉਣ ਤੋਂ ਬਾਅਦ ਹੁਣ ਮੈਂ ਲੈ ਕੇ ਬੈਠ ਗਈ ਸੀ ਇੱਧਰ ਸਬਜ਼ੀ। ਤੇ ਸਬਜ਼ੀ ਬਣਾਉਣੀ ਹੈ ਅੱਜ ਆਪਾਂ ਚੌਲੇ ਫਲੀਆਂ ਦੀ, ਤੇ ਇਹ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ ਚੀਰਨ ਤੇ। ਮੈਂ ਚਾਹ ਵਗੈਰਾ ਪੀਣ ਤੋਂ ਬਾਅਦ, ਝਾੜੂ ਵਗੈਰਾ ਕੱਢਣ ਤੋਂ ਬਾਅਦ ਸੋਚਿਆ ਵੀ ਪਹਿਲਾਂ ਇਹਨੂੰ ਆਪਾਂ ਚੀਰ ਦਿੰਦੇ ਹਾਂ, ਕਿਉਂਕਿ ਧੋ ਕੇ ਮੈਂ ਰੱਖ ਆਈ ਸੀ। ਜਦੋਂ ਮੈਂ ਜਦੋਂ ਮੈਂ ਚਾਹ ਬਣਾਉਣ ਲੱਗੀ ਸੀਗੀ ਤਾਂ ਕਰਕੇ। ਅਤੇ ਹੁਣ ਆਪਾਂ ਜਿਹੜੀ ਇਹ ਸਬਜ਼ੀ ਕੱਟ ਲਵਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਤੁਸੀਂ ਮੇਰੇ ਪਿਛਲੇ ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਅਤੇ ਹਰ ਇੱਕ ਵੀਡੀਓ ਨੂੰ ਪਿਆਰ ਦੇ ਰਹੇ ਹੋ। ਪਲੀਜ਼ ਐਵੇਂ ਹੀ ਸਪੋਰਟ ਕਰਦੇ ਰਹੋ, ਐਵੇਂ ਮੇਰਾ ਚੈਨਲ ਜਿਹੜਾ ਮੋਨੀਟਾਈਜ਼ ਹੋ ਜਾਊਗਾ ਹੌਲੀ ਹੌਲੀ। ਵੈਸੇ ਤਾਂ ਮੇਰੇ ਹਜੇ ਵਾਚ ਟਾਈਮ ਹੀ ਨਹੀਂ ਪੂਰਾ ਹੋ ਰਿਹਾ, ਕੰਪਲੀਟ ਨਹੀਂ ਹੋਣ 'ਤੇ ਆ ਰਿਹਾ, ਅਤੇ ਇਸ ਕਰਕੇ ਵੀ ਮੈਨੂੰ ਥੋੜ੍ਹੀ ਬਹੁਤੀ ਟੈਨਸ਼ਨ ਰਹਿੰਦੀ ਆ। ਅਤੇ ਹਾਂਜੀ ਗਾਇਜ਼, ਪਲੀਜ਼ ਮੈਨੂੰ ਐਵੇਂ ਹੀ ਸਪੋਰਟ ਕਰਦੇ ਰਹੋ। ਅਤੇ ਹਾਂਜੀ ਗਾਇਜ਼, ਚੌਲੇ ਨੇ ਜਿਹੜੀਆਂ ਮੈਂ ਉਹ ਚੀਰ ਦਿੱਤੇ ਸੀਗੇ, ਚੌਲੇ ਫਲੀਆਂ, ਅਤੇ ਰਹਿ ਗਏ ਸੀ ਬਸ ਸਿਰਫ ਇੱਥੇ ਮੈਂ ਆਲੂ ਲੈ ਆਈ ਸੀ ਅਤੇ ਪਿਆਜ਼ ਲਏ ਸੀ ਵੀ ਉਹ ਕੱਟ ਦੇਵਾਂਗੀ। ਅਤੇ ਇੰਨੇ ਨੂੰ ਵੀਰ ਨੇ ਮੰਗ ਲਿਆ ਸੀ ਦੁੱਧ, ਅਤੇ ਮੈਂ ਵੀਰ ਨੂੰ ਦੁੱਧ ਗਰਮ ਕਰਕੇ ਲੈ ਗਈ ਸੀਗੀ। ਪਹਿਲਾਂ ਤਾਂ ਮੈਂ ਵੀ ਵੀਰ ਦਾ ਜਿਹੜਾ ਦੁੱਧ ਆ ਉਹਨੂੰ ਤਾੜ ਲਾਂਗੀ, ਕਿਉਂਕਿ ਇਹ ਕਾਫੀ ਜ਼ਿਆਦਾ ਗਰਮ ਪਿਆ ਸੀਗਾ, ਫਿਰ ਐਵੇਂ ਬੱਚੇ ਨੂੰ ਦੇਣਾ ਵੀ ਨਹੀਂ ਚਾਹੀਦਾ ਹੈਗਾ ਗਰਮ ਦੁੱਧ। ਦੇਖੋ, ਤੁਹਾਨੂੰ ਪਤਾ ਵੀ ਨਸਾਂ ਕਮਜ਼ੋਰ ਹੋ ਜਾਂਦੀਆਂ ਨੇ ਐਵੇਂ, ਹੈ ਨਾ? ਅਤੇ ਇਸ ਕਰਕੇ ਫਿਰ ਮੈਂ ਇਹ ਜਿਹੜਾ ਦੁੱਧ ਹੈ ਠੰਡਾ ਕਰ ਲਾਂਗੀ, ਨਾਲੇ ਤਾੜ ਲਾਂਗੀ। ਫੈਮਿਲੀ, ਸਾਨੂੰ ਆਪਣੇ ਆਪ ਨੂੰ ਫਰੀ ਨਹੀਂ ਰੱਖਣਾ ਚਾਹੀਦਾ, ਕੁਝ ਨਾ ਕੁਝ ਕੰਮ ਕਰਦੇ ਰਹਿਣਾ ਚਾਹੀਦਾ, ਕਦੇ ਵੀ ਖਾਲੀ ਨਹੀਂ ਬੈਠਣਾ ਚਾਹੀਦਾ। ਮੇਰੀ ਆਦਤ ਹੈ ਵੀ ਮੈਂ ਖਾਲੀ ਨਹੀਂ ਬੈਠਦੀ। ਮੈਨੂੰ ਇਹ ਹੁੰਦਾ ਵੀ ਚਲੋ ਜਿਹੜਾ ਕੰਮ ਨਿਬੜਦਾ ਨਿਬੇੜ ਲਈਏ, ਬੱਚੇ ਹੋਣ ਚਾਹੇ ਵੱਡੇ ਹੋਣ, ਠੀਕ ਹੈ, ਚਾਹੇ ਵੱਡੀ ਏਜ ਦੇ ਹੋਣ, ਠੀਕ ਹੈ, ਕਦੇ ਵੀ ਸਾਰਿਆਂ ਨੂੰ ਖਾਲੀ ਨਹੀਂ ਬੈਠਣਾ ਚਾਹੀਦਾ। ਚਾਹੇ ਤੁਹਾਨੂੰ ਲੱਗਦਾ ਖਾਲੀ ਬੈਠੇ ਹਾਂ ਵੀ ਫਰੀ ਹਾਂ, ਜਿਹੜੇ ਆਲਸ ਦੇ ਰਿਜ਼ਲਟ ਨੇ ਬਹੁਤ ਮਤਲਬ ਵਧੀਆ ਨਹੀਂ ਹੁੰਦੇ ਹੈਗੇ, ਇਹਦਾ ਨਤੀਜਾ ਵਧੀਆ ਨਹੀਂ ਹੁੰਦਾ, ਠੀਕ ਹੈ, ਇਹਦੇ ਨੁਕਸਾਨ ਹੀ ਨੁਕਸਾਨ ਹੁੰਦੇ ਨੇ। ਕੁਝ ਲੋਕ ਆਲਸ 'ਚ ਬੈਠਦੇ ਨੇ, ਠੀਕ ਹੈ, ਇਹਦੇ ਫਾਇਦੇ ਨਹੀਂ, ਇਹਦੇ ਜ਼ਿਆਦਾ ਨੁਕਸਾਨ ਨੇ। ਖਾਲੀ ਬੈਠਣਾ ਸਰੀਰ ਨੂੰ ਖੋਖਲਾ ਕਰ ਦਿੰਦਾ, ਮਤਲਬ ਅਸੀਂ ਸੋਚਦੇ ਹਾਂ ਵੀ ਅਸੀਂ ਰਿਲੈਕਸ ਕਰ ਰਹੇ ਹਾਂ, ਵੀ ਬਹੁਤ ਚੰਗਾ ਲੱਗਦਾ, ਬਹੁਤ ਵਧੀਆ ਫੀਲ ਹੁੰਦਾ, ਖਾਲੀ ਬੈਠੇ ਹਾਂ, ਫੋਨ ਦੇਖ ਰਹੇ ਹਾਂ, ਬਹੁਤ ਵਧੀਆ ਲੱਗ ਰਿਹਾ, ਲੇਕਿਨ ਇਸ ਦਾ ਜਿਹੜਾ ਨਤੀਜਾ ਉਹ ਵਧੀਆ ਨਹੀਂ ਆਊਗਾ, ਠੀਕ ਹੈ। ਇਕੱਲਾ ਮਨ ਸ਼ੈਤਾਨ ਦਾ ਘਰ ਹੁੰਦਾ। ਦੇਖੀਏ, ਇੱਕ ਤਰੀਕੇ ਨਾਲ ਖਾਲੀ ਬੈਠਣਾ ਮੁਸ਼ਕਿਲ ਕੰਮ ਹੁੰਦਾ। ਮੈਨੂੰ ਤਾਂ ਖਾਲੀ ਬੈਠਣਾ ਬਹੁਤ ਔਖਾ ਲੱਗਦਾ, ਸਭ ਤੋਂ ਜ਼ਿਆਦਾ ਥਕਾਨ ਵਾਲਾ ਕੰਮ ਹੁੰਦਾ ਹੈ। ਤੁਸੀਂ ਖੁਦ ਸੋਚ ਕੇ ਦੇਖਣਾ, ਨੁਕਸਾਨ ਹੀ ਨੁਕਸਾਨ ਹੋਣਗੇ। ਇਸ ਕਰਕੇ ਸਾਨੂੰ ਆਪਣੇ ਆਪ ਨੂੰ ਕੰਮ ਵਿੱਚ ਲਗਾ ਕੇ ਰੱਖਣਾ ਚਾਹੀਦਾ। ਇਸ ਕਰਕੇ ਮੈਂ ਖੁਦ ਨੂੰ ਬਿਜ਼ੀ ਰੱਖਦੀ ਹਾਂ। ਸਭ ਤੋਂ ਪਹਿਲਾਂ ਜਿਹੜਾ ਕਾਰਨ ਹੈ, ਆਪਣੀ ਪਰਸੈਲ ਪਰਸਨੈਲਿਟੀ ਹੈ ਜਿਹੜੀ, ਠੀਕ ਹੈ, ਉਹ 'ਤੇ ਬਸ ਬਹੁਤ ਅਸਰ ਪਾਉਂਦਾ। ਆਪਾਂ ਨੂੰ ਪੁੱਛਦਾ ਕੋਈ ਵੀ ਤੁਸੀਂ ਕੀ ਕਰਦੇ ਹੋ, ਠੀਕ ਹੈ, ਆਪਾਂ ਕਹਾਂਗੇ ਵੀ ਆਪਾਂ ਫਰੀ ਰਹਿੰਦੇ ਹਾਂ, ਤਾਂ ਅਗਲੇ ਅਗਲੇ ਦੇ ਮਨ ਦੇ ਵਿੱਚ ਵੀ ਜਾਂਦਾ ਵੀ ਦੇਖੋ ਇਹ ਕੋਈ ਕੰਮ ਵੀ ਨਹੀਂ ਕਰਦਾ ਹੈਗਾ। ਜੋ ਤੁਸੀਂ ਕਹਿੰਦੇ ਹੋ ਵੀ ਮੈਂ ਤਾਂ ਇਹ ਕੰਮ ਕਰਦਾ, ਠੀਕ ਹੈ, ਆਪਣੀ ਪਰਸਨੈਲਿਟੀ ਦੀ ਵੈਲਿਊ ਜਿਹੜੀ ਜ਼ਿਆਦਾ ਵੱਧ ਜਾਂਦੀ ਆ। ਸੋ ਹਾਂਜੀ ਫੈਮਿਲੀ, ਇਸ ਕਰਕੇ ਆਪਾਂ ਨੂੰ ਖੁਦ ਦੀ ਵੈਲਿਊ ਕਰਨੀ ਚਾਹੀਦੀ ਹੈ, ਆਪਾਂ ਨੂੰ ਖੁਦ ਦੀ ਕਦਰ ਕਰਨੀ ਚਾਹੀਦੀ ਹੈ, ਆਪਾਂ ਨੂੰ ਕੰਮ ਕਰਦੇ ਰਹਿਣਾ ਚਾਹੀਦਾ, ਠੀਕ ਹੈ, ਵੀ ਦੂਜਿਆਂ 'ਤੇ ਆਪਣਾ ਪ੍ਰਭਾਵ ਹੈ ਜਿਹੜਾ ਵੱਧ ਜੇ, ਕਿਉਂਕਿ ਆਪਾਂ ਨਾ ਦੂਜਿਆਂ 'ਤੇ ਡਿਪੈਂਡ ਰਹਿੰਦੇ ਹਾਂ ਵੀ ਇਹ ਕੰਮ ਤਾਂ ਕੋਈ ਹੋਰ ਕਰ ਦੂ, ਜੇ ਆਪਾਂ ਕਰ ਦਾਂਗੇ ਉਹਦੇ ਨਾਲ ਕੀ ਹੋ ਜਾਊਗਾ, ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ। ਸਾਰਾ ਦਿਨ ਜਿਹੜੀ ਨੈਗੇਟਿਵਿਟੀ ਹੈ ਜਿਹੜੀ ਰਹਿੰਦੀ ਹੈ ਜਦੋਂ ਆਪਾਂ ਵਿਹਲੇ ਰਹਿੰਦੇ ਹਾਂ, ਠੀਕ ਹੈ, ਮੇਨ ਰੀਜ਼ਨ ਤਾਂ ਇਹੀ ਹੁੰਦਾ ਹੈ ਨੈਗੇਟਿਵਿਟੀ ਦਾ। ਅਗਰ ਆਪਾਂ ਕੋਈ ਚੀਜ਼ ਲੱਭਾਂਗੇ ਤਾਂ ਰਸਤਾ ਮਿਲੂਗਾ। ਕੋਈ ਮੰਜ਼ਿਲ ਮੰਜ਼ਿਲ ਹੁੰਦੀ ਹੈ ਨਾ ਜਿਹੜੀ, ਉਹਦੀ ਫਿਤਰਤ ਹੁੰਦੀ ਹੈ, ਉਹ ਖੁਦ ਚੱਲ ਕੇ ਨਹੀਂ ਆਉਂਦੀ ਸਾਡੇ ਕੋਲ, ਸਾਨੂੰ ਖੁਦ ਨੂੰ ਜਾਣਾ ਪੈਂਦਾ ਮੰਜ਼ਿਲ ਕੋਲ। ਖਾਲੀ ਮਨ ਸ਼ੈਤਾਨ ਦਾ ਘਰ ਹੁੰਦਾ, ਇਹ ਮੇਨ ਪੁਆਇੰਟ ਹੈ। ਇਸ ਲਈ ਆਪਾਂ ਨੂੰ ਖਾਲੀ ਬੈਠਣਾ ਨਹੀਂ ਚਾਹੀਦਾ। ਦੇਖੋ, ਆਪਾਂ ਜਦੋਂ ਖਾਲੀ ਬੈਠਦੇ ਹਾਂ, ਆਪਣੇ ਮਨ ਦੇ ਵਿੱਚ ਅਜੀਬ ਔਰ ਗਰੀਬ ਜਿਹੀਆਂ ਗੱਲਾਂ ਆਉਂਦੀਆਂ ਨੇ, ਖਿਚੜੀ ਪੱਕਦੀ ਰਹਿੰਦੀ ਹੈ, ਠੀਕ ਹੈ ਨਾ, ਵੀ ਇਹ ਕੰਮ ਕਰ ਲਓ, ਐਵੇਂ ਹੋ ਜੂਗਾ, ਐਵੇਂ ਹੋ ਜੂਗਾ। ਜਦੋਂ ਆਪਾਂ ਵਿਹਲੇ ਹੁੰਦੇ ਹਾਂ, ਆਪਣੇ ਮਨ ਦੇ ਵਿੱਚ ਅਜੀਬ ਗੱਲਾਂ ਆਉਂਦੀਆਂ ਨੇ। ਖਾਲੀ ਬੈਠਣ ਦਾ ਨਾਲ ਆਪਾਂ ਜ਼ਿਆਦਾ ਆਲਸੀ ਬਣ ਜਾਂਦੇ ਹਾਂ। ਇਸ ਕਰਕੇ ਆਪਾਂ ਨੂੰ ਨਾ ਕੰਮ ਕਰਦੇ ਰਹਿਣਾ ਚਾਹੀਦਾ।
ਇੱਕ ਮੇਨ ਪੁਆਇੰਟ ਹੋਰ ਵੀ ਹੈ ਅਤੇ ਆਪਣਾ ਸਰੀਰ ਹੈ ਜਿਹੜਾ ਉਹ ਵੀ ਸੁਸਤ ਹੋ ਜੂਗਾ ਦਿਨ ਬ ਦਿਨ, ਕਿਉਂਕਿ ਜਦੋਂ ਆਪਾਂ ਕੰਮ ਹੀ ਨਹੀਂ ਕਰਾਂਗੇ ਤਾਂ ਆਪਣਾ ਜਿਹੜਾ ਬੋਡੀ ਹੈ ਉਹ ਵੀ ਲੇਜੀ ਹੋਣ ਲੱਗ ਜੂਗੀ। ਇਹ ਮਸ਼ੀਨ ਹੁੰਦੀ ਹੈ, ਜੇ ਆਪਾਂ ਮਸ਼ੀਨ ਦੇ ਨਾਲ ਕੰਮ ਨਹੀਂ ਕਰਾਂਗੇ ਉਹ ਠੱਪ ਹੋ ਜੂਗੀ। ਬਿਲਕੁਲ ਐਵੇਂ ਹੀ ਆਪਣੀ ਬੋਡੀ ਹੁੰਦੀ ਹੈ। ਬੋਡੀ ਦੇ ਜਿਹੜੇ ਆ ਆਪਣੇ ਪਾਰਟਸ ਹੁੰਦੇ ਨੇ, ਉਹਨਾਂ ਨੂੰ ਆਪਾਂ ਐਕਟਿਵ ਨਹੀਂ ਰੱਖਾਂਗੇ, ਚੱਲਦੇ ਫਿਰਦੇ ਨਹੀਂ ਰਹਾਂਗੇ, ਕੰਮ ਨਹੀਂ ਕਰਾਂਗੇ ਤਾਂ ਠੀਕ ਨਹੀਂ ਰਹਿਣਗੇ ਹੈਗੇ, ਠੀਕ ਹੈ। ਜੇ ਆਪਾਂ ਕੰਮ ਕਰਾਂਗੇ ਫਿਰ ਠੀਕ ਰਹਿਣਗੇ, ਅਦਰਵਾਈਜ਼ ਬਿਲਕੁਲ ਬੰਦ ਹੋ ਜਾਣਗੇ। ਆਲਸੀ ਹੋ ਜਾਵਾਂਗੇ, ਸੁਸਤ ਹੋ ਜਾਵਾਂਗੇ, ਕਿਉਂਕਿ ਆਪਾਂ ਕੁਝ ਕੰਮ ਕਰਦੇ ਹੀ ਨਹੀਂ। ਬੋਲਦੇ ਹਾਂ ਕਿ ਜਿੰਨਾ ਘੁੰਮਦਾ ਰਹੂਗਾ ਕਹਿੰਦੇ ਸਰੀਰ, ਓਨਾ ਹੀ ਸਵਸਥ ਰਹੂਗਾ। ਜਿੰਨੇ ਆਪਾਂ ਕੰਮ ਕਰਦੇ ਰਹਾਂਗੇ, ਓਨਾ ਆਪਣਾ ਜਿਹੜੀ ਬੋਡੀ ਹੈ ਉਹ ਵਧੀਆ ਰਹੂਗੀ। ਅੱਜ ਦੀ ਗੱਲ ਨਹੀਂ, ਇਹ ਪਹਿਲਾਂ ਦੀ ਕਹਾਵਤ ਹੈ। ਪੂਰਾ ਦਿਨ ਆਰਾਮ ਕਰਦੇ ਰਹਾਂਗੇ, ਇਹਦੇ ਨਾਲ ਵੀ ਆਪਣਾ ਜਿਹੜਾ ਮੋਟਾਪਾ ਵੱਧਦਾ, ਦੇਖੋ ਲੇਜ਼ੀ ਹੋ ਜਾਂਗੇ। ਤੁਹਾਡੇ ਮਨ 'ਚ ਇੱਧਰ ਉੱਧਰ ਦੀਆਂ ਸੌ ਗੱਲਾਂ ਆਉਂਦੀਆਂ ਨੇ, ਉਹਦੇ ਨਾਲ ਤੁਹਾਡਾ ਮਨ ਜਿਹੜਾ ਡਿਸਟਰਬ ਹੋ ਜਾਊਗਾ, ਬਿਮਾਰ ਹੋਣਾ ਸ਼ੁਰੂ ਹੋ ਜਾਵਾਂਗੇ। ਜਿਹੜੀ ਇੱਕ ਹੋਰ ਮੇਨ ਪੁਆਇੰਟ ਹੈ, ਟਾਈਮ ਹੈ ਜਿਹੜਾ ਉਹ ਨਹੀਂ ਰੁਕਦਾ। ਟਾਈਮ ਕਿਸੇ ਦੀ ਵੇਟ ਨਹੀਂ ਕਰਦਾ, ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ। ਜਿਹੜੀ ਆਪਣੀ ਬੋਡੀ ਹੈ, ਆਪਾਂ ਜੇਕਰ ਬੋਡੀ ਦੀ ਕੇਅਰ ਕਰਾਂਗੇ, ਠੀਕ ਹੈ, ਫਿਰ ਆਪਾਂ ਆਪਦੇ ਆਪ ਨੂੰ ਐਕਟਿਵ ਰੱਖਾਂਗੇ। ਕੇਅਰ ਕਿਵੇਂ ਕਰਾਂਗੇ, ਕੰਮ ਕਿਵੇਂ ਕਰਾਂਗੇ, ਫੇਰ ਹੀ ਦੇਖੋ ਕੰਮ ਬਣਨਗੇ ਜੇ ਆਪਾਂ ਖੁਦ ਹੀ ਕੇਅਰ ਕਰਾਂਗੇ, ਠੀਕ ਹੈ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਦੇਖੋ ਕੰਮ ਕਰਦੇ ਰਹਿਣਾ ਚਾਹੀਦਾ, ਖੁਦ ਨੂੰ ਐਕਟਿਵ ਰੱਖਣਾ ਚਾਹੀਦਾ ਹੈਗਾ, ਠੀਕ ਹੈ ਜੀ। ਹਾਂਜੀ ਗਾਇਜ਼, ਇੱਕ ਰੂਮ ਦੇ ਵਿੱਚ ਜਿਹੜਾ ਮੈਂ ਝਾੜੂ ਕੱਢ ਦਿੱਤਾ ਸੀਗਾ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ, ਅਤੇ ਹੁਣ ਮੈਂ ਬਰਾਂਡੇ ਦੇ ਵਿੱਚ ਆ ਗਈ ਸੀ ਝਾੜੂ ਕੱਢਣ ਦੇ ਲਈ। ਫੈਮਿਲੀ, ਝਾੜੂ ਵਗੈਰਾ ਕੱਢਣ ਤੋਂ ਬਾਅਦ ਸਬਜ਼ੀ ਵਗੈਰਾ ਵੀ ਮੈਂ ਚੀਰ ਕੇ ਰੱਖ ਦਿੱਤੀ ਸੀ ਰਸੋਈ ਦੇ ਵਿੱਚ, ਅਤੇ ਹੁਣ ਮੈਂ ਇੱਧਰ ਵੀਰ ਨੂੰ ਨਵਾ ਲਈ ਸੀ, ਫਿਰ ਉਸ 'ਤੇ ਕੱਪੜੇ ਪਾ ਦਿੱਤੇ ਸੀ, ਨਾਲ ਹੀ ਉਹਦੇ ਸੁਰਮਾ ਪਾ ਦਿੱਤਾ ਸੀਗਾ। ਅਤੇ ਉਸ ਤੋਂ ਬਾਅਦ ਮੈਂ ਵੀਰ ਦੇ ਵਾਲ ਵੀ ਜਿਹੜੇ ਅੱਜ ਵਾਸ਼ ਕਰ ਦਿੱਤੇ ਸੀਗੇ। ਹੁਣ ਮੈਂ ਵੀਰ ਦੇ ਵਾਲ ਇੱਕ ਦਿਨ ਛੱਡ ਕੇ ਵਾਸ਼ ਕਰ ਦਿੰਦੀ ਹਾਂ। ਅਤੇ ਕਾਫੀ ਜ਼ਿਆਦਾ ਮਿੱਟੀ ਘੱਟਾ ਪੈ ਰਿਹਾ ਸੀ ਵੀਰ ਦੇ ਵਾਲਾਂ ਦੇ ਵਿੱਚ, ਕਿਉਂਕਿ ਇਹ ਮਿੱਟੀ ਨਾਲ ਖੇਡ ਰਹੀ ਹੈ, ਕਿਉਂਕਿ ਇੱਥੇ ਤਾਂ ਦੇਖੋ ਮਿੱਟੀ ਹੈਗੀ ਆ, ਥੋੜ੍ਹਾ ਵਿਹੜਾ ਕੱਚਾ ਸਾਡਾ ਇੱਥੇ ਪਿੰਡ, ਅਤੇ ਉੱਥੇ ਮਤਲਬ ਪਿੰਡ ਕੱਚਾ ਨਹੀਂ ਹੈਗਾ ਵਿਹੜਾ, ਇਸ ਕਰਕੇ ਇਹਨੂੰ ਮਿੱਟੀ ਨਹੀਂ ਮਿਲਦੀ ਹੈਗੀ। ਫਿਰ ਮੈਂ ਸੋਚਿਆ ਵੀ ਚਲੋ ਉਹਨੂੰ ਖੇਡਣ ਦੇ ਦਿੰਦੇ ਹਾਂ, ਦੇਖੋ ਬਿਮਾਰੀਆਂ ਵੀ ਨਹੀਂ ਲੱਗਦੀਆਂ ਜਦੋਂ ਬੱਚਾ ਮਿੱਟੀ ਦੇ ਵਿੱਚ ਖੇਡਦਾ ਰਹਿੰਦਾ। ਅਤੇ ਹਾਂਜੀ ਗਾਇਜ਼, ਹੁਣ ਮੈਂ ਇੱਧਰ ਵੀਰ ਦੇ ਚੰਪਿੰਗ ਕਰ ਰਹੀ ਸੀਗੀ, ਥੋੜ੍ਹੀ ਥੋੜ੍ਹੀ ਚੰਪਿੰਗ ਕਰਦੀ ਪਈ ਸੀਗੀ, ਅਤੇ ਵੀਰ ਦੇ ਵੀ ਵਾਲ ਕਾਫੀ ਜ਼ਿਆਦਾ ਗਿੱਲੇ ਹੋਏ ਪਏ ਸੀਗੇ। ਹਾਂਜੀ ਫੈਮਿਲੀ, ਜਦੋਂ ਮੈਂ ਵੀਰ ਦੇ ਚੰਪਿੰਗ ਕਰ ਰਹੀ ਸੀਗੀ ਨਾ, ਤਾਂ ਬਹੁਤ ਜ਼ਿਆਦਾ ਮਤਲਬ ਉਹਨੂੰ ਆਰਾਮ ਮਿਲ ਰਿਹਾ ਸੀ, ਤਾਂ ਉਹ ਬੈਠੀ ਸੀ ਮੇਰੇ ਅੱਗੇ। ਹਾਂਜੀ ਗਾਇਜ਼, ਵੀਰ ਦੇ ਜਿਹੜੇ ਵਾਲ ਸੁੱਕ ਗਏ ਸੀਗੇ ਥੋੜ੍ਹੇ ਬਹੁਤੇ, ਅਤੇ ਫਿਰ ਮੈਂ ਸੋਚਿਆ ਵੀ ਚਲੋ ਹੁਣ ਮੈਂ ਬੈਠੀ ਹਾਂ, ਵੀ ਚਲੋ ਇਹਦੇ ਆਪਾਂ ਚੁੰਡੀਆਂ ਕਰ ਹੀ ਦਿੰਦੇ ਹਾਂ। ਫਿਰ ਮੈਂ ਵਿਚਾਲੇ ਚੀਰ ਕੱਢ ਕੇ ਵੀਰ ਦੇ ਦੋ ਚੁੰਡੀਆਂ ਕਰ ਹੀ ਦਿੱਤੀਆਂ ਸੀ। ਵੈਸੇ ਤਾਂ ਮੈਂ ਦੂਜੇ ਲੋਟ ਕਰ ਦਿੰਦੀ ਹਾਂ ਇਹਦੀਆਂ ਗੁੱਤਾਂ, ਫਿਰ ਮੈਂ ਸੋਚਿਆ ਵੀ ਅੱਜ ਲੂਜ਼ ਛੱਡ ਦਿੰਦੇ ਹਾਂ ਤਾਂ ਵਧੀਆ ਲੱਗਦੇ ਆ ਲੂਜ਼ ਵੀ। ਅਤੇ ਫਿਰ ਉਸ ਤੋਂ ਬਾਅਦ ਜਿਹੜੇ ਮੈਂ ਵੀਰ ਨੂੰ ਦਵਾਈ ਦੇ ਦਾਂਗੀ, ਕਿਉਂਕਿ ਵੀਰ ਦੇ ਨਾ ਇੱਕ ਸਾਈਡ ਬਹੁਤ ਜ਼ਿਆਦਾ ਮਤਲਬ ਗੱਠ ਜਿਹੀ ਹੋ ਰਹੀ ਹੈ। ਵੈਸੇ ਤਾਂ ਅਸੀਂ ਦਵਾਈ ਜਿਹੜੀ ਦਵਾ ਲਿਆਂਦੀ ਸੀਗੀ ਵੀਰ ਨੂੰ। ਤੇ ਇੱਧਰ ਨਾ ਮੈਂ ਵੀਰ ਨੂੰ ਦਵਾਈ ਦੇ ਰਹੀ ਸੀ ਉਹ, ਤੇ ਇਹਦੀ ਦਵਾਈ ਜਿਹੜੀ ਮੈਂ ਤਿੰਨ ਟਾਈਮ ਦੇਣੀ ਹੁੰਦੀ ਹੈ। ਫਿਰ ਮੈਂ ਸੋਚਿਆ ਵੀ ਚਲੋ ਹੁਣ ਦੇ ਦਿੰਦੇ ਹਾਂ, ਵੀ ਫ੍ਰੀ ਬੈਠੀ ਹੈ। ਤੇ ਦਵਾਈ ਲੈਣ ਲੱਗੇ ਬਹੁਤ ਜ਼ਿਆਦਾ ਮਤਲਬ ਨਖਰੇ ਕਰਦੀ ਆ, ਲੈਂਦੀ ਨਹੀਂ ਹੈਗੀ ਕੋਈ ਵੀ ਦਵਾਈ। ਤੇ ਇਸ ਕਰਕੇ ਤੁਹਾਡੇ ਬੱਚੇ ਵੀ ਦੱਸੋਗੇ ਵੀ ਕਿਵੇਂ ਐਵੇਂ ਹੀ ਕਰਦੇ ਆ ਜਿਵੇਂ ਵੀਰ ਕਰਦੀ ਹੈ ਸਾਡੀ। ਤਾਂ ਜਦੋਂ ਮੈਂ ਦੂਜੀ ਦਵਾਈ ਦੇਣ ਲੱਗੀ ਤਾਂ ਇਹ ਵੀਰ ਉੱਧਰ ਭੱਜ ਗਈ ਸੀਗੀ। ਫਿਰ ਮੈਨੂੰ ਬਹੁਤ ਪਿਆਰ ਨਾਲ ਬੁਲਾ ਕੇ ਦਵਾਈ ਦਿੱਤੀ ਵੀ ਬੇਟੇ ਦਵਾਈ ਲੈ ਲੈ, ਵੀ ਦੇਖੋ ਨਾ ਠੀਕ ਹੋ ਜਾਏਂਗੀ ਤੂੰ। ਤੇ ਉਸ ਤੋਂ ਬਾਅਦ ਆ ਗਈ ਸੀ ਦਵਾਈ ਦਵੂਈ ਦੇ ਕੇ ਮੈਂ ਉਹਨੂੰ ਬਿਠਾ ਕੇ ਅੰਦਰ ਏਸੀ ਵਾਲੇ ਰੂਮ ਦੇ ਵਿੱਚ, ਤੇ ਹੁਣ ਆ ਗਈ ਸੀ ਮੈਂ ਕਿਚਨ ਦੇ ਵਿੱਚ। ਤੇ ਕਿਚਨ ਦੇ ਵਿੱਚ ਜਿਹੜਾ ਮੈਂ ਮਸਾਲਾ ਜਿਹੜਾ ਤਿਆਰ ਕਰਨ ਲੱਗੀ ਪਈ ਸੀ, ਪਿਆਜ਼ ਵਗੈਰਾ ਮੈਂ ਪਾ ਦਿੱਤੇ ਸੀਗੇ ਤੇ ਆਇਲ ਵੀ ਜਿਹੜਾ ਗਰਮ ਹੋ ਗਿਆ ਸੀ ਆਪਣਾ। ਹੁਣ ਮੈਂ ਇੱਧਰ ਟਮਾਟਰ ਜਿਹੜੇ ਆ ਕੱਟ ਰਹੀ ਸੀਗੀ। ਇਸ ਮਸਾਲਾ ਜਿਹੜਾ ਬਣਨ ਲੱਗਿਆ ਪਿਆ ਸੀਗਾ, ਤੇ ਮੈਂ ਇੱਧਰ ਨਾਲ ਨਾਲ ਮੇਰੀ ਦਾਦੀ ਜੀ ਬੈਠੇ ਸੀਗੇ, ਉਹਨਾਂ ਨਾਲ ਗੱਲਾਂ ਮਾਰੀ ਜਾਂਦੀ ਸੀਗੀ। ਤੇ ਮੰਮੀ ਗਏ ਹੋਏ ਸੀ ਅੱਜ ਥੋੜ੍ਹਾ ਬਹੁਤਾ ਕੰਮ ਮਾੜਾ ਜਿਹਾ ਨੇੜੇ ਘਰ, ਤੇ ਫਿਰ ਤਾਂ ਕਰਕੇ ਇੱਧਰ ਮੈਂ ਲੱਗੀ ਪਈ ਸੀਗੀ ਸਬਜ਼ੀ ਵਗੈਰਾ ਧਰਨ। ਮੈਂ ਸੋਚਿਆ ਵੀ ਚਲੋ ਮੰਮੀ ਦੀ ਥੋੜ੍ਹੀ ਬਹੁਤੀ ਆਪਾਂ ਹੈਲਪ ਕਰ ਦਈਏ, ਕਿਉਂਕਿ ਦੇਖੋ ਨਾ ਮਾਵਾਂ ਦੀ ਹੈਲਪ ਕਰਨੀ ਚਾਹੀਦੀ ਹੈ ਆਪਾਂ ਨੂੰ। ਦੇਖੋ ਨਾ ਆਪਣੇ ਲਈ ਵੀ ਬਹੁਤ ਕੁਝ ਕੀਤਾ ਇਹਨਾਂ ਨੇ, ਇਸ ਕਰਕੇ ਸਾਨੂੰ ਆਪ ਨੂੰ ਮੰਮੀ ਡੈਡੀ ਦੀ ਹੈਲਪ ਕਰਦੇ ਰਹਿਣਾ ਚਾਹੀਦਾ ਹੈਗਾ। ਦੇਖੋ ਨਾ ਇਹੀ ਦਿਨ ਨੇ, ਦੇਖੋ ਮੇਰੀ ਮੰਮੀ, ਤੁਹਾਨੂੰ ਪਤਾ ਹੈ ਜਿਵੇਂ ਕਿ ਅਸੀਂ ਦੋ ਭੈਣਾਂ ਆ, ਤੇ ਫਿਰ ਇਸ ਕਰਕੇ ਵੀ ਹੋਰ ਕੌਣ ਕੰਮ ਕਰਾਊਗਾ ਜੇ ਅਸੀਂ ਖੁਦ ਨਹੀਂ ਕੰਮ ਕਰਾਵਾਂਗੇ। ਜਿਹੜਾ ਮਸਾਲਾ ਸੀ ਗਾਈਜ਼ ਹੋ ਗਿਆ ਸੀ ਉਹ ਤਿਆਰ। ਤੇ ਇਸ ਤੋਂ ਬਾਅਦ ਜਿਹੜੇ ਮੈਂ ਸਬਜ਼ੀ ਹੈ ਜਿਹੜੀ ਉਹ ਧੋ ਕੇ ਰੱਖ ਲਈ ਸੀਗੀ, ਤੇ ਇਸ ਤੋਂ ਬਾਅਦ ਮੈਂ ਸਬਜ਼ੀ ਪਾ ਦਾਂਗੀ। ਥੋੜ੍ਹਾ ਜਿਹਾ ਲੋੜ ਅਨੁਸਾਰ ਪਾਣੀ ਪਾ ਦਿੱਤਾ ਸੀਗਾ, ਤੇ ਇਸ ਤੋਂ ਬਾਅਦ ਸਬਜ਼ੀ ਪਾ ਦਾਂਗੇ ਗਾਈਜ਼। ਥੋੜ੍ਹੇ ਟਾਈਮ ਲਈ ਆਪਾਂ ਹੁੰਦੇ ਹਾਂ ਫ੍ਰੀ। ਗਾਇਸ ਸਬਜ਼ੀ ਜਿਹੜੀ ਮੈਂ ਰੱਖ ਦਿੱਤੀ ਸੀ, ਸਬਜ਼ੀ ਬਣਨ ਲੱਗੀ ਪਈ ਸੀ ਇੱਕ ਸਾਈਡ ਤੇ। ਫਿਰ ਮੈਂ ਸੋਚਿਆ ਵੀ ਸਾਢੇ ਛੇ ਵਜੇ ਦਾ ਤੇ ਸੱਤ ਵਜੇ ਦਾ ਟਾਈਮ ਸੀਗਾ ਇੱਥੇ, ਤੇ ਵੀ ਆਟਾ ਜਿਹੜਾ ਆਪਾਂ ਗੁੰਨ ਕੇ ਰੱਖ ਦਿੰਦੇ ਹਾਂ, ਤੇ ਬਾਅਦ ਦੇ ਵਿੱਚ ਜਦੋਂ ਸਾਰੇ ਬੈਠਣਗੇ ਆਪਾਂ ਉਦੋਂ ਹੀ ਰੋਟੀ ਲਾ ਦਾਂਗੇ। ਦੇਖੋ ਗਰਮਾ ਗਰਮ ਰੋਟੀ ਖਾ ਲਾਂਗੇ ਸਾਰੇ, ਤੇ ਮੈਂ ਤਾਂ ਬੱਚਿਆਂ ਨਾਲ ਖਾ ਲੈਂਦੀ ਹਾਂ ਰੋਟੀ। ਤੇ ਬੱਚੇ ਵੀ ਇੱਧਰ ਮੇਰੀ ਹੈਲਪ ਕਰਨ ਲੱਗੇ ਪਏ ਸੀਗੇ ਵੀਡੀਓ ਬਣਾਉਣ ਦੇ ਵਿੱਚ। ਮੇਰਾ ਭਾਣਜਾ ਮੇਰੀ ਬਹੁਤ ਜ਼ਿਆਦਾ ਹੈਲਪ ਕਰ ਰਿਹਾ ਸੀ ਅੱਜ, ਤੇ ਮੈਨੂੰ ਵਾਰ-ਵਾਰ ਪਾਣੀ ਵਗੈਰਾ ਪੁੱਛ ਰਿਹਾ ਸੀਗਾ, ਮਾਸੀ ਤੁਸੀਂ ਪਾਣੀ ਪੀਣਾ, ਕੁਝ ਖਾਣਾ ਪੀਣਾ ਦੱਸ ਦਿਓ ਸਾਨੂੰ। ਤੇ ਵੀਰ ਨੂੰ ਵੀ ਖੜਿਆ ਰਿਹਾ ਸੀ ਉਹ, ਤੇ ਨਾਲ ਨਾਲ ਜਿਹੜੇ ਮੈਂ ਆਪਣੇ ਕੰਮ ਨਿਬੇੜੀ ਜਾਂਦੀ ਸੀਗੀ। ਤੇ ਇਸ ਤੋਂ ਬਾਅਦ ਜਿਹੜਾ ਇਸ ਤੋਂ ਬਾਅਦ ਜਿਹੜਾ ਮੈਂ ਆਟਾ ਹੈ ਉਹ ਢੱਕ ਕੇ ਰੱਖ ਦਿੱਤਾ ਸੀਗਾ। ਸਾਢੇ ਕੁ ਸੱਤ ਵਜੇ ਗਾਈਜ਼ ਮੈਂ ਰੋਟੀ ਹੈ ਜਿਹੜੀ ਬਣਾ ਲਈ ਸੀ। ਤੇ ਉਸ ਤੋਂ ਬਾਅਦ ਲੱਗੀ ਪਈ ਸੀ ਮੈਂ ਇੱਥੇ ਲੱਸੀ ਕਰਨ, ਤੇ ਵੀਰ ਮੇਰੇ ਕਿਚਨ ਕਾਊਂਟਰ 'ਤੇ ਬੈਠੀ ਸੀਗੀ। ਤੇ ਵੀਰ ਵੀ ਕਹਿੰਦੀ ਮੰਮਾ ਮੈਂ ਰੋਟੀ ਬਣਾ ਰਹੀ ਹਾਂ ਤੁਹਾਡੇ ਸਾਰਿਆਂ ਲਈ, ਸਾਰੇ ਜਣੇ ਆਜੋ ਰੋਟੀ ਖਾ ਲਓ। ਤੇ ਇੱਥੇ ਬੜੀ ਜ਼ਿਆਦਾ ਮਜ਼ੇ ਕਰ ਰਹੀ ਸੀ ਵੀਰ। ਹਾਂਜੀ ਫੈਮਿਲੀ, ਇੱਥੇ ਆਪਣੇ ਅੱਜ ਦੇ ਬਲੌਗ the and ਕਰਦੇ ਹਾਂ। ਮਿਲ।